ਬਿਜਲੀ ਬੋਰਡ ਮੁਰਦਾਬਾਦ! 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 ਬਿਜਲੀ ਬੋਰਡ ਮੁਰਦਾਬਾਦ!
ਇੱਕ ਵਾਰੀ ਕੰਮ ਆਪੇ ਤੋਂ ਬਾਹਰ ਹੋ ਗਿਆ, ਮੁੜ ਕੇ ਕਿਸੇ ਨੇ ਰੋਕਣਾ ਨਹੀਂ ਜੇ।
ਬਿਜਲੀ ਬੋਰਡ ਮੁਰਦਾਬਾਦ! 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 ਬਿਜਲੀ ਬੋਰਡ ਮੁਰਦਾਬਾਦ!
ਹੱਥ ਜੋੜ ਕੇ ਬੇਨਤੀ ਕਰਦੇ ਅਸੀਂ, ਸਭ ਤੋਂ ਪਹਿਲਾਂ ਤਾਂ ਮੈਂ ਭਗਵੰਤ ਮਾਨ ਜੀ ਨੂੰ, ਤੁਸੀਂ ਆਪਣਾ ਜਦੋਂ ਸਾਡੇ ਪਟਵਾਰੀ ਜਾਂ ਕਾਨੂੰਗੋ ਉਹਨਾਂ ਦੇ ਵਾਸਤੇ ਤੁਸੀਂ ਬੜੇ ਤਗੜੇ ਪ੍ਰਬੰਧ ਕੀਤੇ ਸੀ ਤੇ ਤੁਹਾਡੇ ਵੱਲੋਂ ਧਮਕੀ ਆਈ ਸੀਗੀ ਵੀ ਜੇ ਇਹ ਲੋਕ ਕੰਮ ਨਹੀਂ ਕਰਦੇ ਤੇ ਸਾਡੇ ਕੋਲ ਪਟਵਾਰੀਆਂ ਦੇ ਜਾਂ ਕਾਨੂੰਗੋ ਵਾਲੇ ਬਹੁਤ ਜ਼ਿਆਦਾ ਮੁੰਡੇ ਫ੍ਰੀ ਬੈਠੇ ਆ, ਜਿਹੜੇ 10-10, 15-15 ਹਜ਼ਾਰ ਰੁਪਏ ਦੇ ਕੰਮ ਕਰਨ ਲਈ ਤਿਆਰ ਆ। ਤੇ ਕੀ ਗੱਲ ਆ, ਅੱਜ ਬਿਜਲੀ ਮਹਿਕਮੇ ਲਈ ਤੁਹਾਡੇ ਕੋਲ ਕੋਈ ਕੰਮ ਕਰਨ ਵਾਲਾ ਬੰਦਾ ਨਹੀਂ ਮਿਲਿਆ? ਕੋਈ ਥੋੜਾ ਬੜਾ ਪਿੰਡ ਵਾਲਿਆਂ ਲਈ ਸੋਚੋ, ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾ ਕੇ ਜਿਤਾ ਕੇ ਭੇਜਿਆ। ਬਿਜਲੀ ਘਰ ਵਾਲੇ ਜਾਣ ਬੁੱਝ ਕੇ ਬੱਤੀ ਬੰਦ ਕੀਤੀ ਆ। ਕੱਲ ਦੀ 16 ਘੰਟੇ ਹੋ ਚੁੱਕੇ ਆ ਜੀ। 16 ਘੰਟਿਆਂ ਦੇ ਵਿੱਚ ਬਿਜਲੀ ਨੇ ਇੱਕ ਵਾਰੀ ਝਮੱਕਾ ਵੀ ਨਹੀਂ ਮਾਰਿਆ। ਕਿਉਂ?
ਇਹ ਕਹਿੰਦੇ ਸਾਡੇ ਕੋਲ ਬੰਦਾ ਹੀ ਨਹੀਂ ਹੈਗਾ ਜੀ।
ਬੇਨਤੀ ਕਰਦੇ ਆ ਕਿ ਇਹਨਾਂ ਲਈ ਵੀ ਜੇ ਤੁਹਾਡੇ ਕੋਲੋਂ ਮੰਗਾਂ ਨਹੀਂ ਮੰਗੀਆਂ ਜਾਂਦੀਆਂ, ਕੀ ਗੱਲ ਆ, ਧਮਕੀ ਇਹਨਾਂ ਵੱਲੋਂ ਕਿਉਂ ਨਹੀਂ ਆਉਣ ਡਈ ਵੀ ਤੁਸੀਂ ਜਾਣਾ ਤੇ ਠੀਕ ਆ? ਆ ਮੁੰਡੇ ਮੇਰੇ ਕੋਲ ਇੱਥੇ ਮੇਰੇ ਨਾਲ ਹੁਣੇ ਗੱਲ ਕਰਨ ਡਏ, ਕਹਿੰਦੇ ਜੀ ਅਸੀਂ 10-10 ਹਜ਼ਾਰ ਰੁਪਏ ਦੇ, 8-8 ਹਜ਼ਾਰ ਰੁਪਏ ਦੇ ਸਾਨੂੰ ਕੰਮ ਦੱਸਣ, ਅਸੀਂ ਖੰਭਿਆਂ ਦੇ ਉੱਤੇ ਚੜ੍ਹਨ ਲਈ ਤਿਆਰ ਆ। ਜੇ ਨਹੀਂ ਚੜ੍ਹਦੇ ਤੇ ਤਾਂ ਗੱਲ ਕਰਿਓ, ਤੁਸੀਂ ਇੱਕ ਵਾਰੀ ਕਹੋ ਤੇ ਸਹੀ।
ਪ੍ਰਾਈਵੇਟ ਬੰਦੇ ਵੀ ਹੈਗੇ ਸਾਡੇ ਕੋਲ।
ਪੰਜਾਬ ਸਾਰਾ ਬੱਤੀ ਲਈ ਮਰਨ ਡਿਆ, ਪਾਣੀ ਹੈ ਨਹੀਂ ਜੇ ਲੋਕਾਂ ਦੇ ਘਰੇ।
ਅੱਧੀਆਂ ਅਲਮਾਰੀਆਂ ਅਸੀਂ ਖੁਦ ਆਪ ਰਿਪੇਅਰ ਕਰਨ ਡਏ ਆ, ਜਿਹੜਾ ਕਿ ਇਹਨਾਂ ਦਾ ਮਹਿਕਮੇ ਦਾ ਕੰਮ ਨਹੀਂ, ਅਸੀਂ
ਸਾਡੇ ਨਾਲ ਗੁੰਡਾਗਰਦੀ ਕਰ ਰਹੇ ਆ ਸਾਰੇ।
ਤੁਹਾਡੀ ਉੱਚ ਅਧਿਕਾਰੀਆਂ ਨਾਲ ਕੋਈ ਗੱਲ ਹੋਈ ਹੋਈ?
ਉੱਚ ਅਧਿਕਾਰੀ ਨਾਲ ਸਾਡੀ ਕੋਈ ਗੱਲਬਾਤ ਨਹੀਂ ਸੁਣਵਾਈ ਹੋ ਰਹੀ।
ਸਾਡੀ ਗੌਰ ਕਰਨ ਦੇ ਗੱਲ ਨੂੰ।
ਤਾਰਾਂ ਜਾਣ ਬੁੱਝ ਕੇ ਇਹਨਾਂ ਨੂੰ ਪਤਾ ਜਿੱਥੇ ਜਿੱਥੇ ਫਾਲਟ ਸੀਗਾ, ਫਾਲਟ ਆਪ ਪਾਇਆ ਇਹਨਾਂ ਨੇ ਤਾਰਾਂ ਦੇ ਵਿੱਚ।
ਕਰਦੇ ਪਏ ਗੱਲ ਦਾ।
ਸਤਪਾਲ ਜੀ ਜਿਹੜੇ ਆ, ਉਹਨਾਂ ਨੇ ਪ੍ਰਾਈਵੇਟ ਕਰਮਚਾਰੀ ਵੀ ਰੋਕੇ ਹੋਏ ਆ ਵੀ ਸਾਡੇ ਕਹਿਣ ਤੇ ਕੰਮ ਕਰਨਾ, ਨਹੀਂ ਤੇ ਨਹੀਂ ਕਰਨਾ। ਪਲੱਸ ਪੁਆਇੰਟ ਕੀ ਆ ਜੀ, ਪਰਸੋਂ ਕੋਈ ਫਾਲਟ ਨਹੀਂ, ਸਾਰੀ ਮੰਡੀ ਅਸੀਂ ਗਈ, ਰੇਲਵੇ ਰੋਡ ਗਏ ਤੇ ਫਾਲਟ ਕੁਛ ਨਹੀਂ, ਇੱਥੋਂ ਅੰਦਰ ਆਨ ਕਰਤੀ ਲਾਈਟ।
ਜੇ ਅੱਜ ਲਾਈਟ ਆ ਗਈ, ਜੋ ਮਰਜ਼ੀ ਹੋ ਜੇ।
ਮਰਜ਼ੀ ਹੋ ਜੇ।
ਕੇ ਖੜਨੀ।
ਸਾਨੂੰ ਡਰ ਨਹੀਂ ਕਿਸੇ ਦਾ।
ਬੱਤੀ ਜਗਾ ਕੇ ਖੜਨੀ ਅਸੀਂ।
ਜੇ ਨਾ ਜਗੀ ਅੱਜ, ਸੰਘਰਸ਼ ਤੇਜ਼ ਹੋਊਗਾ।
ਸਾਡੇ ਬੱਚੇ ਵਿਚਾਰੇ ਗਲੀਆਂ ਦੇ ਵਿੱਚ ਵੇਖੋ ਜਾ ਕੇ ਥੜੀਆਂ ਤੇ ਬੈਠੇ।
ਸਵੇਰ ਦੇ ਸਕੂਲ ਨਹੀਂ ਗਏ।
ਇਹ ਮਾਤਾ ਜੀ, ਬੱਤੀ ਕਿੰਨੇ ਚਿਰ ਤੋਂ ਬੰਦ ਹੋਈ ਆ?
ਆਟਾ
ਰਾਤ ਦੇ 10 ਵਜੇ ਲਾਈਟ ਬੰਦ ਹੋਈ।
3 ਦਿਨ ਹੋ ਗਏ ਬੱਤੀ ਬੰਦ ਨੂੰ।
3 ਦਿਨ ਹੋ ਗਏ ਜੀ। 3 ਦਿਨ ਹੋ ਗਏ ਲਾਈਟ ਬੰਦ ਨੂੰ।
ਤੇ ਪਾਣੀ ਤੋਂ ਬੈਠੇ ਹੋਏ ਲੋਕ, ਇਹ ਰਾਜਸਥਾਨ ਬਣਾਤਾ ਇਹਨਾਂ ਨੇ ਪੰਜਾਬ ਨੂੰ।